ਕਿਸਾਨੀ ਅੰਦੋਲਨ ਦੇ ਲਈ ਸੰਘਰਸ਼ ਕਰਨ ਦੇ ਲਈ ਕਿਸਾਨ ਜਿਹੜੇ ਤਿਆਰ ਬਰ ਤਿਆਰ ਨੇ। ਮਹਿਜ਼ ਕੁਝ ਘੰਟੇ ਬਚੇ ਹੈ ਦਿੱਲੀ ਅੰਦੋਲਨ ਦੀ ਜਿਹੜੀ ਮੰਗ ਹੈ ਜਾਂ ਦਿੱਲੀ ਅੰਦੋਲਨ ਜਾਣ ਦੀ ਜਿਹੜੀ ਜਿੱਦ ਹੈ ਉਹ ਪੂਰੀ ਕਰਨ ਦੇ ਵਿੱਚ ਕਿਸਾਨਾਂ ਵੱਲੋਂ ਪੂਰੀ ਤਿਆਰੀ ਹੈ। ਉਸ ਦੂਸਰੇ ਪਾਸੇ ਹਰਿਆਣਾ ਪ੍ਰਸ਼ਾਸਨ ਵੀ ਤਿਆਰ ਹੈ। ਤਾਂ ਕੀ ਕੁਝ ਖਾਸ ਰਹੇਗਾ ਕੱਲ੍ਹ ਦੇ ਦਿਨ? ਮੇਰੇ ਨਾਲ ਮੇਰੇ ਸਹਿਯੋਗੀ ਭੁੱਲਰਜੀਤ ਸਿੰਘ ਹੈ, ਗੱਲਬਾਤ ਕਰਦੇ ਹਾਂ। ਭੁੱਲਰਜੀਤ ਜੀ, ਸਾਰਾ ਓਵਰਵਿਊ ਕਿਵੇਂ ਦੇਖਦੇ ਹੋ, ਕਿਉਂਕਿ ਕੁਝ ਘੰਟੇ ਬਚੇ ਹੈ, ਦਿੱਲੀ ਜਾਣਾ ਕਿਸਾਨਾਂ ਨੇ?
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਔਰ ਦੂਸਰੇ ਪਾਸੇ ਪ੍ਰਸ਼ਾਸਨ ਵੀ ਤਿਆਰ ਬਰ ਤਿਆਰ ਹੈ ਔਰ ਕਿਸਾਨ ਵੀ ਨੇ।
ਬਿਲਕੁਲ ਮਨਜੋਤ, ਤਿਆਰੀਆਂ ਦੋਨੇ ਪਾਸੇ ਜ਼ੋਰਾਂ ਤੇ ਨੇ, ਪਰ ਇੱਥੇ ਗੱਲ ਇਹੀ ਹੈ ਕਿ ਜਿਹੜਾ ਰੇੜਕਾ ਅੱਜ ਇੱਕ ਹਫ਼ਤਾ ਹੋ ਗਿਆ ਸ਼ੰਭੂ ਮੋਰਚੇ ਦੇ ਉੱਪਰ ਬਣਿਆ ਨੂੰ, ਕੱਲ੍ਹ ਨੂੰ ਇੱਕੀ ਤਰੀਕ ਹੈ। ਇੱਕੀ ਤਰੀਕ ਇਸ ਲਈ ਜ਼ਿਕਰ ਕਰ ਰਹੇ ਹਾਂ ਕਿਉਂਕਿ ਕੱਲ੍ਹ ਨੂੰ ਗਿਆਰਾਂ ਵਜੇ ਦੀ ਕਾਲ ਆ ਕਿਸਾਨਾਂ ਦੀ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਨਾਲ ਔਰ ਸਣੇ ਮੁੱਖ ਮੰਤਰੀ ਪੰਜਾਬ ਵੀ ਉਸ ਮੀਟਿੰਗਾਂ ਵਿੱਚ ਸ਼ਾਮਲ ਸੀ। ਚਾਰ ਮੀਟਿੰਗਾਂ ਹੋਈਆਂ, ਚਾਰਾਂ ਮੀਟਿੰਗਾਂ ਦੇ ਵਿੱਚ ਕੋਈ ਸਹਿਮਤੀ ਨਹੀਂ ਬਣ ਪਾਈ। ਜਿਹੜੀਆਂ ਗੱਲਾਂ ਕੇਂਦਰ ਕਹਿ ਰਿਹਾ ਸੀਗਾ ਕਿ ਅਸੀਂ ਮੱਕੀ ਦੀ ਤੇ ਦਾਲਾਂ ਦੀ ਗੱਲ ਕਰਦੀ ਹੈ ਤੇ ਨਰਮੇ ਦੀ ਗੱਲ ਕਰਦੀ ਹੈ, ਉਸ ਦੇ ਲਈ ਅਸੀਂ ਪੰਜ ਸਾਲ ਦਾ ਐਗਰੀਮੈਂਟ ਕਰ ਲੈਂਦੇ ਹਾਂ, ਪਰ ਕਿਸਾਨ ਕਹਿੰਦੇ ਸਾਨੂੰ ਕੋਈ ਐਗਰੀਮੈਂਟ ਨਹੀਂ ਚਾਹੀਦਾ, ਸਾਨੂੰ ਪੂਰਾ ਜਿਹੜਾ ਹੈਗਾ ਐਮਐਸਪੀ ਬਣਦੀ, ਜਿਹੜਾ ਸਾਨੂੰ ਲੀਗਲੀ ਜਿਹੜਾ ਲਿਖਤੀ ਦੇ ਵਿੱਚ ਸਾਨੂੰ ਚਾਹੀਦਾ। ਜਿਹੜੀ ਗੱਲ ਮੰਗ ਸਾਡੀ ਦਿੱਲੀ ਗੱਲ ਹੋਈ ਸੀ, ਅਸੀਂ ਉਹੀ ਮੰਗ ਰਹੇ ਹਾਂ। ਤਾਂ ਉਹ ਰੇੜਕਾ ਹਾਲੇ ਬਰਕਰਾਰ ਆ। ਪਰ ਹੁਣ ਕਿਸਾਨਾਂ ਨੇ ਇੱਕ ਗੱਲ ਪੀਸੀ ਦੇ ਵਿੱਚ ਸਰਵਣ ਸਿੰਘ ਪੰਧੇਰ ਕਹਿ ਰਹੇ ਸੀਗੇ ਕਿ ਜਿਸ ਤਰੀਕੇ ਨਾਲ ਜਦੋਂ ਮੀਟਿੰਗ ਦਾ ਟਾਈਮ ਹੁੰਦਾ ਸੀਗਾ, ਮੰਨ ਲਓ ਮੀਟਿੰਗ ਦਾ ਟਾਈਮ ਸੀ ਪੰਜ ਵਜੇ, ਤਾਂ ਦੋ ਦੋ ਤਿੰਨ ਤਿੰਨ ਘੰਟੇ ਸਾਨੂੰ ਵੇਟ ਕਰਾਈ ਜਾਂਦੀ ਸੀ, ਦੋ ਤਿੰਨ ਤਿੰਨ ਘੰਟੇ ਬਾਅਦ ਜਾ ਕੇ ਮੀਟਿੰਗ ਸ਼ੁਰੂ ਹੁੰਦੀ ਸੀ। ਤਾਂ ਕਿਤੇ ਨਾ ਕਿਤੇ ਕੇਂਦਰ ਦੀ ਮਨਸ਼ਾ ਦੇ ਉੱਪਰ ਉਹਨਾਂ ਨੇ ਸਵਾਲ ਚੁੱਕੇ ਨੇ। ਉਹ ਉਹਨਾਂ ਨੇ ਕਿਹਾ ਕਿ ਜਿਹੜਾ ਕੇਂਦਰ ਹੈ ਉਹ ਇਸ ਮਾਮਲੇ ਨੂੰ ਲੈ ਕੇ ਗੰਭੀਰਤਾ ਨਹੀਂ ਵਿਚਾਰ ਰਿਹਾ, ਕੇਂਦਰ ਗੰਭੀਰਤਾ ਨਾਲ ਮਸਲਾ ਨਹੀਂ ਲੈ ਰਿਹਾ। ਤੇ ਉਹਨਾਂ ਦੇ ਵੱਲੋਂ ਵੀ ਹੁਣ ਜਿਹੜਾ ਗੱਲ ਹੈ, ਕੱਲ੍ਹ ਰਾਤ ਐਲਾਨ ਕਰ ਦਿੱਤਾ ਗਿਆ ਸੀ ਕਿ ਇੱਕੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅਸੀਂ ਹੁਣ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਿਹੜਾ ਹੈ ਉਹ ਦਿੱਲੀ ਕੂਚ ਵੱਲ ਚਾਲੇ ਪਾਉਣੇ ਨੇ। ਪਰ ਸਵਾਲ ਇੱਥੇ ਮਨਜੋਤ ਇਹ ਬਣਦਾ ਕਿ ਜਿਹੜਾ ਦਿੱਲੀ ਜਾਣ ਦਾ ਰਸਤਾ ਉਹ ਸੌਖਾ ਨਹੀਂ, ਕਿਉਂਕਿ ਪਿਛਲੇ ਇੱਕ ਹਫ਼ਤੇ ਤੋਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਪੰਜਾਬ ਵਾਲੇ ਪਾਸੇ Shambhu Border ਉੱਪਰ ਰੋਕਿਆ ਹੋਇਆ। ਤਸਵੀਰਾਂ ਪਿੱਛੇ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਵੀ ਪੂਰੀ ਤਿਆਰੀ ਖਿੱਚੀ ਹੋਈ ਹੈ। ਵਾਟਰ ਕੈਨਨਾਂ ਪਿੱਛੇ ਖੜੇ, ਉਸ ਤੋਂ ਪਹਿਲਾਂ ਟੀਅਰ ਗੈਸ ਦੇ ਗੋਲੇ ਚਲਾਏ ਸੀ, ਕੰਡਿਆਲੀ ਤਾਰ ਵੀ ਦਿਖ ਰਹੀ ਹੈ, ਉੱਥੇ ਥੱਲੇ ਜਿਹੜੀਆਂ ਮੇਖਾਂ ਵੀ ਗੱਡੀਆਂ ਗਈਆਂ ਨੇ, ਉਸ ਤੋਂ ਥੱਲੇ ਜੇ ਘੱਗਰ ਦੀ ਗੱਲ ਕਰੀਏ ਤਾਂ ਉੱਥੇ ਹੀ ਫੋਰਸ ਲਗਾ ਦਿੱਤੀ ਗਈ ਹੈ। ਤਾਂ ਇੰਨਾ ਸੁਖਾਲਾ ਇਹ ਗੱਲ ਨਹੀਂ ਲੱਗਦਾ। ਹਰਿਆਣਾ ਵਾਲੇ ਕਹਿ ਰਹੇ ਨੇ ਕਿ ਅਸੀਂ ਪੁਲਿਸ ਦੇ ਤੇ ਫੌਜ ਦੇ ਅਧਿਕਾਰੀ ਕਹਿ ਰਹੇ ਕਿ ਅਸੀਂ ਅੱਗੇ ਤੋਂ ਨਹੀਂ ਜਾਣ ਦੇਵਾਂਗੇ, ਔਰ ਹੁਣ ਇੱਧਰ ਮਾਹੌਲ ਇਹ ਬਣ ਗਿਆ, ਕਹਿੰਦੇ ਸੀ ਕੱਲ੍ਹ ਨੂੰ ਹਰ ਹਾਲ ਦੇ ਵਿੱਚ ਜਾ ਕੇ ਰਹਾਂਗੇ। ਅਜਿਹੇ ਦੇ ਵਿੱਚ ਜਾਂ ਤਾਂ ਕੋਈ ਅੱਜ ਰਾਤ ਨੂੰ ਅਜਿਹੀ ਕੋਈ ਮੀਟਿੰਗ ਦਾ ਸੁਨੇਹਾ ਜਾਂ ਕੋਈ ਇਦਾਂ ਦਾ ਵਿਚਕਾਰ ਦਾ ਰਸਤਾ ਬਣ ਜੇ ਕਿ ਜਿਹਦੇ ਨਾਲ ਦੋਹਾਂ ਧਿਰਾਂ ਦੇ ਵਿਚਕਾਰ ਕੋਈ ਆਪਸੀ ਸਹਿਮਤੀ ਬਣੇ ਜਾਂ ਕਿਸੇ ਤਰੀਕੇ ਨਾਲ ਹੱਲ ਨਿਕਲ ਜਾਵੇ, ਨਹੀਂ ਤਾਂ ਫਿਰ ਤੁਸੀਂ ਦੇਖਿਆ ਕਿ ਪੋਕਲੈਨ ਵੀ ਇੱਥੇ ਆ ਗਈ, ਜੇਸੀਬੀ ਖੜੀ ਆ ਪਿੱਛੇ। ਤੁਹਾਨੂੰ ਅਸੀਂ ਤਸਵੀਰਾਂ ਵਿੱਚ ਦਿਖਾਉਂਦੇ ਹਾਂ ਕਿ ਜਿਹੜੀ ਪੋਕਲੈਨ ਆ ਉਹ ਵੀ ਸਪੈਸ਼ਲ ਤਿਆਰ ਕੀਤੀ ਗਈ ਹੈ, ਉਹਦੇ ਅੱਗੇ ਵੀ ਲੋਹੇ ਦੀ ਸ਼ੀਲਡ ਲਗਾਈ ਗਈ ਆ, ਜਿਹੜੀ ਜੇਸੀਬੀ ਉਹ ਵੀ ਸਾਈਡਾਂ ਤੋਂ ਕਵਰ ਕੀਤੀ ਗਈ ਤਾਂ ਕਿ ਜੇਕਰ ਕੋਈ ਉਹਦੇ ਉੱਪਰ ਹਵਾਈ ਫਾਇਰ ਵਰਗਾ ਜਾਂ ਕੁਛ ਕਹਿ ਲਈਏ ਵੀ ਟੀਅਰ ਗੈਸ ਦਾ ਕੋਈ ਚੀਜ਼ ਸਿੱਟੀ ਜਾਂਦੇ ਉੱਦਾਂ ਦੀ, ਤਾਂ ਉਹਦੇ ਉੱਪਰ ਅਸਰ ਨਾ ਹੋਵੇ। ਤੇ ਪਿੱਛੇ ਟਰੈਕਟਰ ਟਰਾਲੀਆਂ ਕਰਾ ਤਾਂ ਹੈਗੀ ਨੇ, ਤਾਂ ਅਜਿਹੇ ਦੇ ਵਿੱਚ ਜਿਹੜਾ ਟਕਰਾਅ ਆ ਉਹ ਹੋਣਾ ਸੁਭਾਵਿਕ ਹੈ। ਪਰ ਕਿਸਾਨ ਕਹਿ ਰਹੇ ਨੇ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਵੇਂ ਪਹਿਲਾਂ ਦਿੱਲੀ ਅਸੀਂ ਪ੍ਰੋਟੈਸਟ ਕੀਤਾ ਸੀ ਉਸੇ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ, ਸਾਨੂੰ ਹਰਿਆਣੇ ਵਾਲਾ ਜਿਹੜਾ ਬਾਰਡਰ ਆ ਉਹ ਖੋਲ੍ਹ ਦੇਣ, ਅਸੀਂ ਸ਼ਾਂਤਮਈ ਢੰਗ ਨਾਲ ਲੰਘ ਜਾਂਗੇ, ਨਹੀਂ ਤਾਂ ਫਿਰ ਟਕਰਾਅ ਹੋਊਗਾ ਹੀ ਹੋਊਗਾ।
ਬਿਲਕੁਲ ਬਿਲਕੁਲ, ਉਹਦੇ ਵਿੱਚ ਇੱਕ ਗੱਲ ਇਹ ਵੀ ਆਉਂਦੀ ਹੈ ਕਿ ਜਿਸ ਤਰੀਕੇ ਨਾਲ ਕਿਸਾਨ ਅਜੇ ਤੱਕ ਵੀ ਔਰ ਬੀਤੀ ਰਾਤ ਵੀ ਇਹੀ ਗੱਲ ਕਹੀ ਸੀ ਕਿ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਾਵਾਂਗੇ, ਲੇਕਿਨ ਫਿਰ ਦੂਸਰੇ ਪਾਸੇ ਹਰਿਆਣਾ ਪ੍ਰਸ਼ਾਸਨ ਦੀ ਗੱਲ ਲੈ ਲਈਏ ਤਾਂ ਬਿਲਕੁਲ ਮੁਸਤੈਦ ਹੈ। ਉਹਨਾਂ ਨੂੰ ਇਹੀ ਹੈ ਵੀ ਕੋਈ ਕਿਸਾਨ ਅੱਗੇ ਵਧੇ ਤੇ ਅਸੀਂ ਕਦੋਂ ਆ ਜਿਹੜਾ ਅਥਰੂ ਗੈਸ ਦਾ ਗੋਲਾ ਸੁੱਟੀਏ। ਲੇਕਿਨ ਉਸ ਦੇ ਨਾਲ ਪਹਿਲਾਂ ਇਕੱਲੇ ਪੁਲ ਦੇ ਉੱਤੇ ਹੀ ਸੀਗੀ ਪੁਲਿਸ ਫੋਰਸ, ਔਰ ਹੁਣ ਪੈਰਾਮਿਲਟਰੀ ਫੋਰਸ ਵੀ ਜਿਹੜੀ ਨੀਚੇ ਲਗਾ ਦਿੱਤੀ ਗਈ ਹੈ, ਔਰ ਬੀਐਸਐਫ ਦੇ ਕਈ ਅਧਿਕਾਰੀ ਵੀ ਦੱਸ ਰਹੇ ਵਿੱਚੋਂ ਵੀ ਕਈ ਬੀਐਸਐਫ ਦੇ ਅਧਿਕਾਰੀ ਵੀ ਲਗਾ ਦਿੱਤੇ ਗਏ ਤਾਂ ਜੋ ਅੱਗੇ ਕਿਸਾਨ ਨਾ ਵਧ ਸਕਣ। ਤਾਂ ਉਹ ਪੂਰਾ ਫਿਰ ਮਾਮਲਾ ਕਿਵੇਂ ਵਧੂਗਾ, ਕਿਉਂਕਿ ਟਕਰਾਵ ਤੇ ਉਹਦੇ ਵਿੱਚ ਕਾਫੀ ਹੋ ਹੀ ਜਾਣਾ।
ਦੇਖੋ, ਹਰਿਆਣਾ ਦੇ ਜਿੰਨੇ ਵੀ ਬਾਰਡਰ ਲੱਗਦੇ ਨੇ, ਚਾਹੇ ਸ਼ੰਭੂ ਦੀ ਗੱਲ ਕਰੀਏ, ਖਨੌਰੀ ਦੀ ਗੱਲ ਕਰੀਏ ਜਾਂ ਹੋਰ ਵੀ ਜਿਹੜੀ ਪੂਰੀ ਬੈਲਟ ਲੱਗਦੀ ਆ, ਉਹ ਪੂਰੇ ਤਰੀਕੇ ਨਾਲ ਹਰਿਆਣਾ ਪੁਲਿਸ ਦੇ ਵੱਲੋਂ, ਆਰਮੀ ਦੇ ਜਵਾਨਾਂ ਦੇ ਵੱਲੋਂ ਪੂਰੇ ਤਰੀਕੇ ਦੇ ਨਾਲ ਸੀਲ ਕਰ ਦਿੱਤੀ ਗਈ ਹੈ। ਅੱਜ ਤੁਹਾਨੂੰ ਜ਼ਿਕਰ ਕੀਤਾ ਸੀ ਪੈਰਾਮਿਲਟਰੀ ਫੋਰਸ ਦੇ ਜਵਾਨ ਵੀ ਲਗਾ ਦਿੱਤੇ ਗਏ ਨੇ, ਕਿਉਂਕਿ ਹਰਿਆਣਾ ਨਹੀਂ ਚਾਹੁਣ ਦੇਗਾ ਵੀ ਕਿਸੇ ਤਰੀਕੇ ਦੇ ਨਾਲ ਜੋ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ ਸੀ ਕਿ ਇਹ ਬਾਰਡਰ ਤੋੜ ਕੇ ਦਿੱਲੀ ਵੱਲ ਜਾਣ, ਹਰਿਆਣੇ ਵਿੱਚ ਹੀ ਜਾਣ, ਉਹ ਰੋਕਣਗੇ। ਪਰ ਦੂਸਰੇ ਪਾਸੇ ਜਿਵੇਂ ਦੱਸਿਆ ਕਿ ਜਿਹੜੀ ਆਹ ਜ਼ਿਕਰ ਕਰਦੇ ਹਾਂ, ਪਿੱਛੇ ਮੈਂ ਦਿਖਾਉਣਾ ਤੁਹਾਨੂੰ, ਜਿਹੜੀ ਇਹ ਵਾਇਰ ਇੱਕ ਲਗਾ ਰੱਖੀ ਹੈ, ਜਿਹੜੀ ਇਹ ਕੇਬਲ ਦੀ ਤਾਰ ਹੈ, ਇਸ ਦੇ ਉੱਪਰ ਰੋਕਿਆ ਹੋਇਆ ਨੌਜਵਾਨਾਂ ਨੂੰ, ਕਿਸਾਨਾਂ ਨੂੰ। ਪਰ ਕੱਲ੍ਹ ਨੂੰ ਜਿਵੇਂ ਕਿ ਜ਼ਿਕਰ ਕੀਤਾ ਕਿ ਸਵੇਰੇ ਗਿਆਰਾਂ ਵਜੇ ਹੀ ਜਿਹੜੀ ਇਹ ਇਹ ਕਹਿ ਲਈਏ ਵੀ ਇੱਥੇ ਰੋਕ ਲਗਾਈ ਹੈ, ਇਹ ਰੋਕ ਖੁੱਲ੍ਹ ਜਾਏਗੀ। ਰੋਕ ਖੁੱਲ੍ਹੇਗੀ ਤਾਂ ਮਤਲਬ ਤੁਸੀਂ ਦੇਖ ਲਓ ਪਿੱਛੇ ਜਿਹੜਾ ਛੇ ਸੱਤ ਕਿਲੋਮੀਟਰ ਤੱਕ ਜਿਹੜੇ ਟਰੈਕਟਰਾਂ ਟਰਾਲੀਆਂ ਉੱਪਰ ਕਿਸਾਨ ਬੈਠੇ ਨੇ, ਉਹ ਕੱਲ੍ਹ ਨੂੰ ਦਿੱਲੀ ਕੂਚ ਕਰਨਗੇ। ਤਾਂ ਲਾਜ਼ਮੀ ਤੌਰ ਦੇ ਉੱਪਰ ਇਕੱਠ ਬਹੁਤ ਜ਼ਿਆਦਾ। ਇਹਦੇ ਮੁਕਾਬਲੇ ਜੇਕਰ ਫੋਰਸ ਦੀ ਗੱਲ ਕਰੀਏ, ਮਿਲਟਰੀ ਦੀ ਗੱਲ ਕਰੀਏ ਤਾਂ ਦਸਵਾਂ ਹਿੱਸਾ ਵੀ ਨਹੀਂ ਹੈਗਾ। ਅਜਿਹੇ ਦੇ ਵਿੱਚ ਜਦੋਂ ਇਕੱਠਾ ਇੱਕਦਮ ਇਹ ਜਦੋਂ ਕਹਿ ਲਿਆ ਵੀ ਪੂਰੇ ਜ਼ੋਰ ਦੇ ਨਾਲ ਇੱਧਰੋਂ ਉੱਧਰ ਨੂੰ ਜਾਣਗੇ, ਲਿਹਾਜ਼ਾ ਉੱਧਰੋਂ ਵੀ ਟੀਅਰ ਗੈਸ ਦੇ ਗੋਲੇ ਛੱਡਣ ਜਾਣਗੇ, ਹੋਰ ਵੀ ਹੋਣਗੇ। ਪਰ ਉਸ ਸਥਿਤੀ ਦੇ ਵਿੱਚ ਜਿਵੇਂ ਜੇਸੀਬੀ ਕਰੀਏ ਨਾਲ ਪੋਕਲੇ ਨਾਲ ਟਕਰਾਅ ਹੋਏਗਾ, ਤਾਂ ਇਹ ਬੈਰੀਅਰ ਦਾ ਇੰਨੀ ਕੁ ਗੱਲ ਕਰਾਂ ਵੀ ਜਿਹੜੇ ਇੱਥੇ ਸਾਹਮਣੇ ਫੋਰਸ ਖੜੀ ਆ ਤਾਂ ਕਿਤੇ ਨਾ ਕਿਤੇ ਉਹ ਕਿਸਾਨਾਂ ਦੇ ਮੁਕਾਬਲੇ, ਕਿਸਾਨਾਂ ਦੇ ਸਾਧਨਾਂ ਦੇ ਮੁਕਾਬਲੇ ਘੱਟ ਨਜ਼ਰ ਆ ਰਹੇ ਨੇ। ਪਰ ਕਿਸਾਨ ਕਹਿੰਦੇ ਨੇ ਕਿ ਅਸੀਂ ਕੱਲ੍ਹ ਵੀ ਸਵੇਰੇ ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਰਸਤਾ ਖੋਲ੍ਹ ਦਿਓ, ਸਾਨੂੰ ਸ਼ਾਂਤਮਈ ਢੰਗ ਨਾਲ ਜਾਣ ਦਿਓ। ਬਾਕੀ ਹੁਣ ਸਵੇਰ ਦਾ ਟਾਈਮ ਦੱਸੇਗਾ ਮਨਜੋਤ ਕਿ ਕੱਲ੍ਹ ਨੂੰ ਸਵੇਰੇ ਕਿੱਦਾਂ ਦੀ ਸਥਿਤੀ ਬਣਦੀ ਹੈ, ਕੀ ਗਾਈਡਲਾਈਨ ਸਾਹਮਣੇ ਆਉਂਦੀਆਂ ਨੇ, ਕੀ ਕਿਸਾਨ ਆਪਣੇ ਫੈਸਲੇ ਨੂੰ ਲੈ ਕੇ ਅੱਗੇ ਤੁਰਦੇ ਨੇ ਜਾਂ ਫਿਰ ਜਵਾਬੀ ਕਾਰਵਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਹਿਲਾਂ ਟੀਅਰ ਗੈਸ ਦੇ ਗੋਲੇ ਚੱਲੇ ਸੀ, ਕੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਉਸ ਤਰੀਕੇ ਦਾ ਰਵੱਈਆ ਅਪਣਾਇਆ ਜਾਂਦਾ ਜਾਂ ਫਿਰ ਇਹਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਇੱਕ ਸਾਈਡ ਤੋਂ ਲਾਂਘਾ ਦੇ ਦਿੱਤਾ ਜਾਵੇਗਾ।
ਲੇਕਿਨ ਇਹਦੇ ਨਾਲ ਇੱਕ ਹੋਰ ਚੀਜ਼ ਦੱਸੀ ਜਾ ਰਹੀ ਹੈ ਵੀ ਦੂਸਰੀ ਪਾਸੇ ਆ ਜਿਹੜੀ ਸੋਨਿਕ ਹੈਗੀ ਹੈ, ਸੋਨਿਕ ਬੰਬ ਜਿਵੇਂ ਸੁੱਟੇ ਗਏ ਸੀ, ਉੱਦਾਂ ਦੀ ਇੱਕ ਮਸ਼ੀਨ ਲਗਾਈ ਗਈ ਹੈ ਜਿਹੜੀ ਕਿ ਸਿੱਧੇ ਤੌਰ ਦੇ ਉੱਪਰ ਕੰਨਾਂ ਨੂੰ ਔਰ ਅੱਖਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ। ਔਰ ਹਰਿਆਣੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਦੱਸ ਰਿਹਾ ਵੀ ਇੰਨੀ ਕੁ ਡੀਬੀ ਸਾਊਂਡ ਉਹਦੀ ਵਧਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਹੋ ਸਕਦਾ ਜਿਹੜਾ ਆਦਮੀ, ਜਿਹੜਾ ਕਿਸਾਨ ਹੈ, ਉਸਦੀ ਜਾਨ ਵੀ ਜਾ ਸਕਦੀ ਉਸ ਚੀਜ਼ ਦੇ ਨਾਲ।
ਦੇਖੋ, ਸਾਊਂਡ ਗਨ ਵੈਸੇ ਤਾਂ ਇਦਾਂ ਦੇ ਮਤਲਬ ਕਹਿ ਲਓ ਵੀ ਆਪਾਂ ਵੀ ਦੋ ਸਟੇਟਾਂ ਦੇ ਵਿਚਕਾਰ ਇਦਾਂ ਦਾ ਮਾਹੌਲ ਬਣਿਆ ਜਿਵੇਂ ਕੋਈ ਇੰਟਰਨੈਸ਼ਨਲ ਬਾਰਡਰ ਹੁੰਦਾ, ਉਹ ਜ਼ਿਕਰ ਹੋ ਰਿਹਾ ਉਸਦਾ, ਜਿਹੜੀ ਆਪਾਂ ਸਾਊਂਡ ਗਨ ਕਹਿ ਲਈਏ ਉਹਦੀ, ਕਿਉਂਕਿ ਜਿਹੜੀ ਉਹਦੀ ਕਿਉਂਕਿ ਡੈਸੀਬਲ ਹੁੰਦੇ ਨੇ ਉਹ ਇੰਨੇ ਕੁ ਜ਼ਿਆਦਾ ਉੱਚੇ ਕਰ ਦਿੰਦੇ ਨੇ ਔਰ ਜ਼ਿਆਦਾਤਰ ਉਹਦਾ ਏਰੀਆ ਹੁੰਦਾ ਕੁਛ ਉਹਨੇ ਏਰੀਆ ਦੇ ਵਿੱਚ ਜੋ ਵੀ ਉਸਦੇ ਸੰਪਰਕ ਦੇ ਵਿੱਚ ਆਉਂਦਾ, ਤੁਸੀਂ ਕਹਿ ਲਓ ਵੀ ਉਹ ਜਿਹੜਾ ਕੰਨਾਂ ਨੂੰ ਇੰਨਾ ਪ੍ਰਭਾਵਿਤ ਕਰਦਾ, ਕਈ ਵਾਰ ਉਹਦੇ ਨਾਲ ਪਰਦੇ ਫਾੜ ਵੀ ਸਕਦੇ ਨੇ ਔਰ ਕਈ ਵਾਰ ਕੰਨਾਂ ਚੋਂ ਬਲੀਡਿੰਗ ਵੀ ਹੋ ਸਕਦੀ ਆ। ਤਾਂ ਲਿਹਾਜ਼ਾ ਇਦਾਂ ਦੇ ਜਿਹੜੇ ਆਪਾਂ ਕਹਿ ਲਈਏ ਮਸ਼ੀਨਸ ਰੱਖੀਆਂ ਗਈਆਂ ਨੇ, ਪਰ ਸੋਚਣ ਦੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਦੋਨਾਂ ਪਾਸੇ ਹੀ, ਕਿਉਂਕਿ ਨੁਕਸਾਨ ਉਹਦਾ ਇੱਕ ਪਾਸੇ ਨਹੀਂ ਹੋਣਾ, ਉਧਰਲੇ ਪਾਸੇ ਵੀ ਜਿੰਨੇ ਉਹਦੀ ਰੇਂਜ 'ਚ ਆਉਣਗੇ ਤਾਂ ਉਹਨਾਂ ਦੇ ਉੱਪਰ ਵੀ ਉਸ ਦੇ ਜਿਹੜਾ ਉਸ ਦੀ ਵਾਈਬ੍ਰੇਸ਼ਨ ਆ, ਜਿਹੜਾ ਉਹਦਾ ਰੇਂਜ ਦਾ ਅਸਰ ਹੋਣਾ, ਉਹ ਦੋਨੇ ਪਾਸੇ ਬਰਾਬਰ ਹੀ ਹੋਣਾ।
ਇਹਦੇ ਨਾਲ ਭੁੱਲਰ ਜੀ, ਜੇ ਗੱਲ ਕਰੀਏ ਲੋਕ ਸਭਾ ਚੁਣਾਵ ਜਿਹੜੇ ਨੇ, ਚੋਣਾਂ ਉਹ ਨੇੜੇ ਹੈ, ਕਿਉਂਕਿ ਚੋਣ ਜਾਬਤਾ ਕਿਸੇ ਵੀ ਸਮੇਂ ਲੱਗ ਸਕਦਾ ਔਰ ਖਾਸ ਤੌਰ ਦੇ ਉੱਪਰ ਜਾਣ ਤੋਂ ਰੋਕ ਤਾਂ ਲਗਾਈ ਜਾ ਰਹੀ ਹੈ, ਜਿਸ ਤਰੀਕੇ ਨਾਲ ਕਿਸਾਨ ਵੀ ਕਹਿ ਰਿਹਾ ਹੈ ਵੀ ਜੇਕਰ ਦਿੱਲੀ ਜਾਂਦੇ ਆ ਤਾਂ ਮੋਦੀ ਦਾ ਵੋਟ ਬੈਂਕ ਜਿਹੜਾ ਉਹ ਖਰਾਬ ਹੁੰਦਾ। ਤਾਂ ਤੁਸੀਂ ਇਹ ਸਾਰੇ ਨਜ਼ਰੀਏ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਲੈਕਸ਼ਨ ਆਪਣੇ ਥਾਂ ਤੇ ਨੇ, ਉਸ 'ਚ ਕੋਈ ਦੋ ਰਾਏ ਨਹੀਂ ਹੈ ਕਿ ਇਲੈਕਸ਼ਨ ਹੋਣੇ ਨੇ, ਇਲੈਕਸ਼ਨ ਆਪਣੇ ਥਾਂ ਤੇ ਨੇ, ਪਰ ਜਿਹੜੀ ਗੱਲ ਇੱਥੇ ਗੱਲ ਕਿਸਾਨ ਕਰ ਰਹੇ ਨੇ, ਉਹ ਕਹਿੰਦੇ ਸਾਨੂੰ ਇਲੈਕਸ਼ਨ ਦਾ ਕੋਈ ਨਹੀਂ, ਸਾਨੂੰ ਇਹ ਹੈ ਵੀ ਜਿਹੜੇ ਕੇਂਦਰ ਸਰਕਾਰ ਨੇ, ਜੋ ਮੌਜੂਦਾ ਕੇਂਦਰ ਸਰਕਾਰ ਹੈ, ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰੇ, ਉਹਨਾਂ ਤੋਂ ਮੁਨਕਰ ਨਾ ਹੋਵੇ। ਲਿਹਾਜ਼ਾ ਉਹ ਇਸ ਲਈ ਕਹਿ ਰਹੇ ਨੇ ਕਿ ਅਸੀਂ ਇਲੈਕਸ਼ਨ ਤੋਂ ਪਹਿਲਾਂ ਚਾਹੁੰਦੇ ਹਾਂ ਕਿ ਸਰਕਾਰ ਸਮਰੱਥ ਹੈ, ਉਹ ਜਿਹੜਾ ਹੈ ਇਹਨਾਂ ਨੂੰ ਇਮੀਡੀਏਟਲੀ ਸਾਡੀ ਮੰਗਾਂ ਨੂੰ ਮੰਨ ਵੀ ਸਕਦੀ, ਸਭ ਕੁਝ ਹੋ ਸਕਦਾ, ਪਰ ਉਹ ਕਹਿ ਰਹੇ ਨੇ ਕਿ ਸਰਕਾਰ ਦੀ ਮਨਸ਼ਾ ਦੇ ਉੱਪਰ ਜਿਹੜੀ ਮਨਸ਼ਾ ਸਹੀ ਨਹੀਂ ਹੈਗੀ, ਚਾਹੇ ਉਹ ਮੀਟਿੰਗਾਂ ਨੂੰ ਲੈ ਕੇ ਹੋਵੇ ਜਾਂ ਫਿਰ ਜਿਹੜੀ ਉਹਨਾਂ ਦੀਆਂ ਮੰਗਾਂ ਨੇ, ਚਾਹੇ ਐਮਐਸਪੀ ਹੋਵੇ, ਚਾਹੇ ਸੀ ਟੂ ਪਲੱਸ ਪੰਜਾਹ ਫਾਰਮੂਲੇ ਦੀ ਗੱਲ ਹੋਵੇ, ਚਾਹੇ ਕਰਜ਼ ਮਾਫੀ ਦੀ ਗੱਲ ਹੋਵੇ ਜਾਂ ਹੋਰ ਵੀ ਕਈ ਜਿਹੜੀਆਂ ਗੱਲਾਂ ਹੈਗੀਆਂ ਨੇ ਉਹਨਾਂ ਨੂੰ ਲੈ ਕੇ ਗੱਲ ਹੋਵੇ, ਤਾਂ ਉਹ ਕਹਿ ਰਹੇ ਨੇ ਕਿ ਸਰਕਾਰ ਸਾਡੀ ਗੱਲ ਮੰਨ ਜਾਵੇ। ਦੂਸਰੇ ਪਾਸੇ ਕੇਂਦਰ ਸਰਕਾਰ ਕਹਿ ਰਹੀ ਕਿ ਸਾਨੂੰ ਸਮਾਂ ਦਿਓ, ਹਾਲੇ ਸਮਾਂ ਸਾਨੂੰ ਚਾਹੀਦਾ, ਕਿਉਂਕਿ ਪੂਰਾ ਦੇਸ਼ ਵਿਆਪੀ ਤੌਰ ਦੇ ਉੱਪਰ ਐਮਐਸਪੀ ਹੈ, ਉਸ ਦੇ ਲਈ ਇੱਕ ਬਿੱਲ ਲਿਆਂਦਾ ਜਾਏਗਾ, ਉਸ ਦੇ ਲਈ ਟਾਈਮ ਚਾਹੀਦਾ। ਕਿਸਾਨ ਕਹਿ ਰਹੇ ਨੇ ਕਿ ਅਸੀਂ ਪਹਿਲਾਂ ਹੀ ਤੁਹਾਨੂੰ ਦੋ ਤੋਂ ਤਿੰਨ ਸਾਲ ਦਾ ਸਮਾਂ ਦੇ ਚੁੱਕੇ ਹਾਂ, ਹੁਣ ਅਸੀਂ ਹੋਰ ਸਮਾਂ ਨਹੀਂ ਦੇ ਸਕਦੇ। ਤਾਂ ਲਿਹਾਜ਼ਾ ਆਪੋ ਆਪਣੇ ਤੱਕ ਰੱਖੇ ਜਾ ਰਹੇ ਨੇ, ਪਰ ਇਸ ਸਭ ਦੇ ਵਿਚਾਲੇ ਕੱਲ੍ਹ ਦਾ ਦਿਨ ਬੇਹੱਦ ਮਹੱਤਵਪੂਰਨ ਹੋਵੇਗਾ, ਦੇਖਣਾ ਹੋਵੇਗਾ ਜੇਕਰ ਕਿਸਾਨ ਅੱਗੇ ਵਧਦੇ ਨੇ ਤਾਂ ਲਿਹਾਜ਼ਾ ਦੀ ਗੱਲ ਆ ਕਿ ਜਿਹੜੀ ਸਥਿਤੀ ਆ ਉਹ ਤਣਾਅਪੂਰਨ ਬਣੇਗੀ, ਜਿਵੇਂ ਕਿ ਪਿਛਲੇ ਦਿਨਾਂ 'ਚ ਦੇਖਣ ਨੂੰ ਸਾਨੂੰ ਮਿਲੀ ਹੈ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਮੇਰੇ ਸਹਿਯੋਗੀ ਸੀ ਔਰ ਬੜੇ ਤਮਾਮ ਮੁੱਦਿਆਂ ਦੇ ਉੱਪਰ ਬੜੀ ਸੀਰੀਅਸ ਡਿਸਕਸ਼ਨ ਜਿਹੜੀ ਹੋਈ ਹੈ ਔਰ ਤਮਾਮ ਮੁੱਦਿਆਂ ਦੇ ਉੱਪਰ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ, ਕਿਉਂਕਿ ਹਰਿਆਣਾ ਪ੍ਰਸ਼ਾਸਨ ਤਿਆਰ ਬਰ ਤਿਆਰ, ਉਧਰੋਂ ਕਿਸਾਨ ਜਿਹੜੇ ਨੇ ਉਹ ਵੀ ਤਿਆਰ ਨੇ। ਸ਼ਾਮ ਦੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਸ਼ਾਮ ਦੀ ਪ੍ਰੈਸ ਕਾਨਫਰੰਸ ਵਿੱਚ ਵੀ ਕਾਫੀ ਤੱਥ ਜਿਹੜੇ ਉਹ ਸਾਫ਼ ਸਪਸ਼ਟ ਹੋ ਜਾਣਗੇ ਕਿ ਕਿਸਾਨ ਕੱਲ ਦਿੱਲੀ ਜਾਣਗੇ ਔਰ ਉਸ ਦੇ ਬਾਅਦ ਕੱਲ ਸਵੇਰ ਦਾ ਦਿਨ ਜਿਹੜਾ ਬੜਾ ਅਹਿਮ ਰਹੇਗਾ ਔਰ ਉਸ ਤੋਂ ਬਾਅਦ ਕੀ ਦਿੱਲੀ ਜਾਣ ਦਿੱਤਾ ਜਾਂਦਾ ਹੈ ਕਿਸਾਨਾਂ ਨੂੰ, ਕੀ ਟਕਰਾਵ ਹੁੰਦਾ ਹੈ ਔਰ ਕੀ ਸਥਿਤੀ ਬਣਦੀ ਹੈ, ਇਹ ਸਮਾਂ ਦੱਸੇਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਸ਼ੰਭੂ ਬੈਰੀਅਰ।